ਸਮਝਿਆ ਜਾਂਦਾ ਹੈ ਕਿ ਹਿੰਦੂ ਧਰਮ ਵਿੱਚ ਅੰਤਿਮ ਸੰਸਕਾਰ ਤੋਂ ਬਾਅਦ ਪਿੰਡਦਾਨ ਕੀਤੇ ਬਿਨਾਂ ਮ੍ਰਿਤਕ ਸਰੀਰ ਦੀ ਮੁਕਤੀ ਨਹੀਂ ਹੁੰਦੀ। ਗੁਰਦਾਸਪੁਰ ਦੀ ਮਾਨਵ ਕਰਮ ਮਿਸ਼ਨ ਸੰਸਥਾ ਇੱਕ ਅਜਿਹੀ ਸੰਸਥਾ ਹੈ ਜੋ ਲਵਾਰਸ ਮ੍ਰਿਤਕਾਂ ਦੇ ਅੰਤਿਮ ਸੰਸਕਾਰ ਹੀ ਨਹੀਂ, ਬਲਕਿ ਹਰਿਦੁਆਰ ਜਾ ਕੇ ਪਿੰਡਦਾਨ ਕਰਨ ਤੱਕ ਦੀ ਜ਼ਿੰਮੇਵਾਰੀ ਨਿਭਾ ਰਹੀ ਹੈ ਤੇ ਇਹ ਸਭ ਉਹ ਕਿਸੇ ਕੋਲੋਂ ਦਾਨ ਲੈ ਕੇ ਨਹੀਂ ਕਰਦੇ, ਬਲਕਿ ਆਪਸ ਵਿੱਚ ਪੈਸੇ ਦੀ ਕੰਟਰੀਬਿਊਸ਼ਨ ਕਰਕੇ ਕਰਦੇ ਹਨ। ਅੱਜ ਵੀ ਇਸ ਸੰਸਥਾ ਦੇ 18 ਮੈਂਬਰ ਰੇਲ ਗੱਡੀ ਰਾਹੀਂ ਲਵਾਰਸ ਅਸਥੀਆਂ ਲੈ ਕੇ ਹਰਿਦੁਆਰ ਰਵਾਨਾ ਹੋਏ। ਸਨਾਤਨ ਚੇਤਨਾ ਮੰਚ ਦੇ ਅਹੁਦੇਦਾਰਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕਰਕੇ ਰਵਾਨਾ ਕੀਤਾ ਗਿਆ। ਜਾਣਕਾਰੀ ਦਿੰਦਿਆਂ ਮਾਨਵ ਕਰਮ ਮਿਸ਼ਨ ਦੇ ਪ੍ਰਧਾਨ ਸੁਭਾਸ਼ ਭੰਡਾਰੀ ਅਤੇ ਵਰੁਣ ਮਰਵਾਹਾ ਮਿੱਠੂ ਨੇ ਦੱਸਿਆ ਕਿ ਮਾਨਵ ਕਰਮ ਮਿਸ਼ਨ ਦੇ ਮਾਧਿਅਮ ਨਾਲ ਉਹ ਪਿਛਲੇ ਲਗਭਗ 16 ਸਾਲਾਂ ਤੋਂ ਪੁਲਿਸ ਅਤੇ ਰੇਲਵੇ ਪੁਲਿਸ ਵੱਲੋਂ ਪੋਸਟਮਾਰਟਮ ਤੋਂ ਬਾਅਦ ਭੇਜੀਆਂ ਗਈਆਂ ਲਵਾਰਸ ਲੋਕਾਂ ਦੀਆਂ ਮ੍ਰਿਤਕ ਦੇਹਾਂ ਦੀ ਸੰਸਕਾਰ ਕਰ ਰਹੇ ਹਨ ਅਤੇ ਇਸ ਦੇ ਨਾਲ ਹੀ ਉਹਨਾਂ ਸੋਚਿਆ ਕਿ ਇਹਨਾਂ ਲਵਾਰਸ ਮ੍ਰਿਤਕਾਂ ਨੂੰ ਪਿੰਡਦਾਨ ਨਾ ਹੋਣ ਕਰਕੇ ਮੁਕਤੀ ਨਹੀਂ ਮਿਲ ਪਾਉਂਦੀ, ਜਿਸ ਤੋਂ ਬਾਅਦ ਉਹਨਾਂ ਨੇ ਇਹਨਾਂ ਦੀਆਂ ਅਸਥੀਆਂ ਦਾ ਹਰਿਦੁਆਰ ਜਾ ਕੇ ਵਿਧੀਵਤ ਪਿੰਡਦਾਨ ਕਰਨ ਦਾ ਕੰਮ ਸ਼ੁਰੂ ਕੀਤਾ। ਹੁਣ ਤੱਕ ਉਹ 8000 ਦੇ ਕਰੀਬ ਮ੍ਰਿਤਕ ਸਰੀਰਾਂ ਦੇ ਅੰਤਿਮ ਸੰਸਕਾਰ ਕਰ ਚੁੱਕੇ ਹਨ ਅਤੇ ਇਹਨਾਂ ਵਿੱਚ ਕੁਝ ਦੀਆਂ ਬਾਅਦ ਵਿੱਚ ਪਹਿਚਾਣ ਹੋਣ ਤੋਂ ਬਾਅਦ ਉਹਨਾਂ ਦੀਆਂ ਅਸਥੀਆਂ ਉਹਨਾਂ ਦੇ ਪਰਿਵਾਰਾਂ ਦੇ ਹਵਾਲੇ ਕਰ ਦਿੱਤੀਆਂ ਗਈਆਂ। ਹੁਣ ਤੱਕ ਉਹ ਹਰਿਦੁਆਰ ਜਾ ਕੇ 7700 ਦੇ ਕਰੀਬ ਮ੍ਰਿਤਕ ਸਰੀਰਾਂ ਦੇ ਪਿੰਡਦਾਨ ਕਰ ਚੁੱਕੇ ਹਨ ਅਤੇ ਉਹਨਾਂ ਦੇ ਲਈ ਮ੍ਰਿਤ ਭੋਜ ਵੀ ਹਰਿਦੁਆਰ ਵਿੱਚ ਲੰਗਰ ਲਗਾ ਕੇ ਕਰਦੇ ਹਨ। ਉਹ ਨਹੀਂ ਹਨ, ਉਹਨਾਂ ਜ਼ਰੂਰਤਮੰਦ ਪਰਿਵਾਰਾਂ ਦੇ ਮ੍ਰਿਤਕ ਮੈਂਬਰਾਂ ਦੇ ਅੰਤਿਮ ਸੰਸਕਾਰ ਦਾ ਖਰਚਾ ਵੀ ਚੁੱਕਦੇ ਹਨ, ਜੋ ਮਾਲੀ ਹਾਲਤ ਠੀਕ ਨਾ ਹੋਣ ਕਾਰਨ ਬਾਲਣ ਅਤੇ ਹੋਰ ਜ਼ਰੂਰੀ ਸਮਾਨ ਵੀ ਨਹੀਂ ਖਰੀਦ ਦੇ ਸਕਦੇ। ਉਹਨਾਂ ਦੱਸਿਆ ਕਿ ਇਸ ਸਭ ਵਿੱਚ ਆਉਣ ਵਾਲਾ ਖਰਚ ਸੰਸਥਾ ਦੇ ਮੈਂਬਰ ਆਪਸ ਵਿੱਚ ਵੰਡ ਲੈਂਦੇ ਹਨ, ਕਿਸੇ ਕੋਲੋਂ ਦਾਨ ਨਹੀਂ ਲੈਂਦੇ। ਕਰੋਨਾ ਕਾਲ ਵਿੱਚ ਜਦੋਂ ਸਾਰੇ ਘਰਾਂ ਵਿੱਚ ਬੈਠ ਗਏ ਸਨ, ਕਰੋਨਾ ਪੀੜਤ ਦੇ ਸੰਸਕਾਰ ਤੇ ਜਾਣ ਤੋਂ ਵੀ ਗੁਰੇਜ਼ ਕਰਦੇ ਰਹੇ। ਉਹਨਾਂ ਦਿਨਾਂ ਵਿੱਚ ਵੀ ਸੰਸਥਾ ਦੇ ਮੈਂਬਰ ਪਿੱਛੇ ਨਹੀਂ ਹਟੇ ਤੇ ਕਰੋਨਾ ਕਾਰਨ ਮ੍ਰਿਤ ਹੋਏ ਸਰੀਰਾਂ ਦਾ ਸੰਸਕਾਰ ਵੀ ਕਰਦੇ ਰਹੇ। ਇਸ ਦੌਰਾਨ ਸਾਲ ਵਿੱਚ ਦੋ ਵਾਰ ਵੀ ਹਰਿਦੁਆਰ ਜਾ ਕੇ ਪਿੰਡਦਾਨ ਕਰਦੇ ਰਹੇ ਸਨ। ਅੱਜ ਵੀ ਸੰਸਥਾ ਦੇ 18 ਮੈਂਬਰ ਆਪਣੇ ਖਰਚੇ ਤੇ ਤਿੰਨ ਸਰੀਰਾਂ ਤੇ ਫੁੱਲ ਲੈ ਕੇ ਹਰਿਦੁਆਰ ਜਾ ਰਹੇ ਹਨ ਅਤੇ ਇਹਨਾਂ ਦਾ ਉੱਥੇ ਜਾ ਕੇ ਪਿੰਡਦਾਨ ਕੀਤਾ ਜਾਵੇਗਾ।
ਐਤਕੀਂ ਅਸੀਂ ਜੀ 17 ਜਣੇ ਜਾ ਰਹੇ ਹਾਂ ਜੀ।
ਕੀ ਪ੍ਰੋਗਰਾਮ ਹੈ?
ਇਹ ਜਿਹੜੀਆਂ ਸਾਡੇ ਕੋਲ ਲਵਾਰਸ ਡੈੱਡ ਬਾਡੀਆਂ ਆਉਂਦੀਆਂ ਹੈ, ਇਹ ਉਹਨਾਂ ਦੀਆਂ ਅਸਥੀਆਂ ਹੀ ਲੈ ਕੇ ਜਾਂਦੇ ਹਾਂ ਜੀ।
ਉੱਥੇ ਜਾ ਕੇ?
ਉੱਥੇ ਜਾ ਕੇ ਅਸੀਂ ਸਭ ਤੋਂ ਪਹਿਲਾਂ ਕਨਖਲ ਜਾਂਦੇ ਹਾਂ ਜੀ। ਇਹਨਾਂ ਨੂੰ ਇਸ਼ਨਾਨ ਕਰਾ ਕੇ ਤੇ ਗੰਗਾ ਦੇ ਵਿੱਚ ਵਿਸਰਜਨ ਕਰਨੇ ਆ। ਉਸ ਤੋਂ ਬਾਅਦ ਇਹਨਾਂ ਦੇ ਪਿੰਡ ਦਾਨ ਕਰਨੇ ਆ ਕੁਸ਼ਾ ਘਾਟ ਜਾ ਕੇ। ਕੁਸ਼ਾ ਘਾਟ ਤੋਂ ਬਾਅਦ ਉੱਥੇ ਗੁਰੂ ਨਾਨਕ ਦੇਵ ਜੀ ਦੇ ਲੰਗਰ ਭੰਡਾਰ ਆ, ਉੱਥੇ 200 ਬੰਦੇ ਦੀ ਰੋਟੀ ਜਿਹੜੀ ਹੈ, ਇਹਨਾਂ ਦਾ ਜੋ ਵੀ ਇਹਨਾਂ ਦਾ ਸਿਸਟਮ ਹੁੰਦਾ, ਉਹਦੇ ਹਿਸਾਬ ਨਾਲ ਕਰੀਦੀ ਹੈ ਜੀ। ਇਹ 15-16 ਸਾਲ ਤੋਂ ਇਹ ਸਾਡਾ ਜਿਹੜੀ ਮਾਨਵ ਕਰਮ ਮਿਸ਼ਨ ਹੈ, ਇਹ ਚੀਜ਼ਾਂ ਨੂੰ ਲੈ ਕੇ ਚੱਲਦੀ ਹੈ ਜੀ।
ਕੁਝ ਮੈਂਬਰ ਆਪਣੇ ਕੋਲੋਂ ਵੀ ਵੱਖਰਾ ਲਗਾ ਲੈਂਦੇ ਨੇ ਸਾਡੇ।
ਖਰਚੇ ਦੀ ਗੱਲ ਕਰੀਏ ਤੇ ਖਰਚਾ ਕਿੱਦਾਂ ਐਡਜਸਟਮੈਂਟ ਕਰਦੇ?
ਖਰਚਾ ਸਾਰਿਆਂ ਦਾ ਅਲੱਗ-ਅਲੱਗ ਹੈ ਜੀ, ਕੋਈ ਸੰਸਥਾ ਵੱਲੋਂ ਖਰਚਾ ਨਹੀਂ ਇਹ 'ਚ ਕਰਦੇ।
ਤੇ ਲੰਗਰ ਵਗੈਰਾ?
ਉਹ ਵੀ ਸਾਰੇ ਜਿੰਨੇ ਸਾਡੇ ਮੈਂਬਰ ਆ, ਮਿਲ ਕੇ ਕਰਨੇ ਆ, ਹਾਂਜੀ।
ਆਪਸ ਚ?
ਨਾ ਹੀ ਇਹਦੀ ਕੋਈ ਉਗਰਾਹੀ ਕਰਨੇ ਆ ਤੇ ਨਾ ਹੀ ਕਲੈਕਸ਼ਨ ਕਰਨੇ ਆ, ਕਿਸੇ ਚੀਜ਼ ਦੀ ਨਹੀਂ ਇਹਦੇ ਵਿੱਚ ਕਰਦੇ।
ਅਸੀਂ ਸ਼ਿਵ ਭੂਮੀ ਬਟਾਲਾ ਰੋਡ ਸ਼ਮਸ਼ਾਨ ਘਾਟ ਤੇ ਮਾਨਵ ਕਰਮ ਮਿਸ਼ਨ ਦੀ ਸੰਸਥਾ ਸਾਡੀ ਹੈਗੀ ਹੈ, ਤੇ ਸਾਰੇ ਸਾਥੀ ਨੇ। ਅਸੀਂ ਸਾਲ 'ਚ ਦੋ ਵਾਰੀ ਜਾਂ ਇੱਕ ਵਾਰੀ ਉਹਨਾਂ ਅਸਥੀਆਂ ਨੂੰ ਵਿਸਰਜਨ ਕਰਨ ਜਾਂਦੇ ਹਾਂ, ਜਿਹੜੀਆਂ ਸਾਡੀਆਂ ਕੋਈ ਅਨਆਇਡੈਂਟੀਫਾਈ ਬਾਡੀਜ਼ ਮਿਲਦੀਆਂ, ਕੋਈ ਐਕਸੀਡੈਂਟ ਹੋ ਗਿਆ, ਜਿਨ੍ਹਾਂ ਦੇ ਵਾਰਸਾਂ ਨੂੰ ਪਤਾ ਨਹੀਂ ਚੱਲਦਾ। ਉਹਨਾਂ ਦਾ ਬੜਾ ਵਿਧੀ ਵਿਧਾਨ ਨਾਲ ਸੰਸਕਾਰ ਕੀਤਾ ਜਾਂਦਾ ਹੈ। ਫਿਰ ਬਾਅਦ 'ਚ ਉਹਨਾਂ ਦੇ ਫੁੱਲਾਂ ਨੂੰ ਇਕੱਠਾ ਕਰਕੇ ਆਪਣੇ ਅਸਥੀ ਗ੍ਰਹਿ 'ਚ ਰੱਖ ਦਿੰਦੇ ਹਾਂ। ਫਿਰ ਜਦੋਂ ਸਾਡਾ ਪੂਰਾ ਪ੍ਰੋਗਰਾਮ ਬਣਦਾ ਉਹਨਾਂ ਦਾ, ਸ਼ਰਾਧਾਂ ਦੇ ਵਿੱਚ ਜਾਂਦੇ ਹਾਂ ਅਸੀਂ, ਉੱਥੇ ਵਿਸਰਜਨ ਕਰੀਦਾ। ਪਹਿਲੇ ਕਨਖਲ ਜਾਈਦਾ, ਫਿਰ ਉਹਦੇ ਬਾਅਦ ਆ ਕੇ ਹਰ ਕੀ ਪੌੜੀ ਆ ਕੇ ਕੁਸ਼ਾ ਘਾਟ, ਉੱਥੇ ਉਹਨਾਂ ਦਾ ਪਿੰਡ ਪੁੰਡ ਦਾਨ ਕਰਾ ਕੇ ਤੇ ਫਿਰ ਉਹਦੇ ਬਾਅਦ ਅਸੀਂ ਲੰਗਰ ਲਵਾਉਂਦੇ ਹਾਂ ਉਹਨਾਂ ਦੀ ਯਾਦ। ਹਾਂ।
ਕਿੰਨੀ ਦੇਰ ਤੋਂ ਚੱਲ ਰਹੀ ਹੈ ਸੇਵਾ?
ਇਹ ਕਾਫੀ ਸਾਲਾਂ ਤੋਂ।
ਕਿੰਨੇ ਸਾਲਾਂ ਤੋਂ?
ਰਾਜੂ ਦੱਸ।
ਇਹ ਘੱਟ 15 ਕੁ ਸਾਲਾਂ ਤੋਂ ਚੱਲ।
ਤੇ ਇਸ ਵਾਰ ਕਿੰਨੇ ਕੁ ਅਸਥੀਆਂ ਲੈ ਕੇ ਜਾ ਰਹੇ ਹੋ?
ਇਸ ਵਾਰੀ ਪੰਜ ਹੈ, ਪੰਜ ਸੀ, ਦੋ ਵਿੱਚੋਂ ਦੀ ਵਾਰਸ ਆ ਗਏ ਆ।
ਇਹਨਾਂ ਦੇ ਉਹਨਾਂ ਦੇ ਵਾਰਸ ਆ ਗਏ।
ਹਾਂ, ਉਹ ਉਹਨਾਂ ਨੂੰ ਹੈਂਡ ਓਵਰ ਕਰਤੀਆਂ ਸੀ। ਹਾਂ।
ਬਾਕੀ ਲੱਗ
ਤੇ ਬਾਕੀ ਤਿੰਨ ਰਹਿ ਗਈਆਂ।
ਅਸੀਂ ਮਾਨਵ ਕਰਮ ਮਿਸ਼ਨ ਬਟਾਲਾ ਰੋਡ ਸ਼ਿਵ ਭੂਮੀ ਗੁਰਦਾਸਪੁਰ ਵੱਲੋਂ ਪਿਛਲੇ 15 ਸਾਲਾਂ ਤੋਂ ਹਰ ਸਾਲ ਸ਼ਰਾਧਾਂ ਦੇ ਵਿੱਚ ਆਪਾਂ ਜਿਹੜੀ ਅਨਆਇਡੈਂਟੀਫਾਈਡ ਬੋਡੀਜ਼ ਆਉਂਦੀ ਆ, ਉਹਨਾਂ ਦਾ ਸੰਸਕਾਰ ਕਰਕੇ ਤੇ ਉਹਨਾਂ ਦੇ ਅਸੀਂ ਫੁੱਲ ਲੈ ਕੇ ਹਰਿਦੁਆਰ ਜਾਂਦੇ ਹਾਂ। ਉੱਥੇ ਜਾ ਕੇ ਪੂਰੀ ਵਿਧੀ ਵਿਧਾਨ ਨਾਲ ਇਹਨਾਂ ਦਾ ਜਿਹੜਾ ਪਿੰਡ ਦਾਨ ਕਰਕੇ ਤੇ ਇਹ ਰੂਹਾਂ ਦੇ ਨਾਮ ਤੇ ਆਪਾਂ ਉੱਥੇ ਲੰਗਰ ਲਗਾ ਕੇ, ਤਾਂ ਕਿ ਇਹਨਾਂ ਨੂੰ ਮੋਕਸ਼ ਮਿਲ ਸਕੇ ਔਰ ਇਹ ਭਟਕਦੇ ਨਾ ਰਹਿਣ। ਤੋਂ ਅਸੀਂ ਪੂਰੇ ਆਪਣੀ ਸੰਸਥਾ ਦੇ ਜਿਹੜੇ ਮੈਂਬਰ ਨੇ ਸਾਡੇ ਸਾਰੇ, ਸਾਰੇ ਰਲ ਕੇ ਆਪਣੇ ਖਰਚੇ ਤੇ ਤੇ ਆਪਣਾ ਸਾਰਾ ਕੀਮਤੀ ਟਾਈਮ ਕੱਢ ਕੇ ਇਸ ਪੁੰਨ ਵਾਲੇ ਕੰਮ ਵਾਸਤੇ ਅਸੀਂ ਜਾਂਦੇ ਹਾਂ।
ਸਾਰਾ ਖਰਚਾ ਆਪਣਾ ਹੁੰਦਾ ਕਿ ਸੰਸਥਾ ਦਾ?
ਆਪਣਾ, ਆਪਣਾ।
ਇਹ ਖਰਚਾ ਸਾਰਾ ਆਪਣਾ ਜੀ, ਜਿੰਨਾ ਖਰਚਾ ਆਉਂਦਾ ਸਾਰਾ ਆਪਣੇ ਦੇ ਵਿੱਚ ਅਸੀਂ ਡੋਨੇਸ਼ਨ ਕਰਕੇ।
ਲੰਗਰ ਵੀ ਅਸੀਂ ਆਪਣੇ।
ਜਿਹੜਾ ਲੰਗਰ ਦੀ ਉੱਥੇ ਵਿਵਸਥਾ ਕਰਦੇ ਹਾਂ, ਉਹ ਵੀ ਸਾਰਾ ਆਪਣੇ ਖਰਚੇ ਕਰਕੇ ਤੇ ਅਸੀਂ ਆਪਣੇ ਆਪ ਨੂੰ ਇਹਦਾ ਜਿਹੜਾ ਸੇਵਾ ਜਿਹੜੀ ਭੋਲੇਨਾਥ ਨੇ ਦਿੱਤੀ ਹੈ, ਉਹ ਅਸੀਂ ਇਹਨੂੰ ਲੈ ਕੇ ਤੇ ਇੱਕ ਅਸੀਂ ਪੁੰਨ ਦਾ ਕਾਰਜ ਕਰਦੇ ਹਾਂ ਤੇ ਸਮਾਜ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਕੋਈ ਸੰਸਥਾਵਾਂ ਜਾਂ ਜਿਹੜਾ ਵੀ ਕੋਈ ਗਰੀਬ ਪਰਿਵਾਰ ਜਿਹੜਾ ਇਸ ਚੀਜ਼ ਵਾਸਤੇ ਸਮਰੱਥ ਨਹੀਂ ਹੈਗਾ, ਉਹ ਸਾਡੇ ਨਾਲ ਆਪਣਾ ਮੇਲ ਕਰ ਸਕਦਾ ਤੇ ਜੇ ਕਿਸੇ ਤਰ੍ਹਾਂ ਦੀ ਉਹਨੂੰ ਐਸ ਜਿਹੜਾ ਸੰਸਕਾਰ ਦੇ ਉੱਤੇ ਕਿਸੇ ਵੀ ਚੀਜ਼ ਦੀ ਲੋੜ ਹੈ, ਤਾਂ ਅਸੀਂ ਉਹਦੇ ਨਾਲ ਵੱਧ ਚੜ੍ਹ ਕੇ ਜਿੰਨਾ ਵੱਧ ਤੋਂ ਸਹਿਯੋਗ ਕਰਾਂਗੇ ਆਪਾਂ।
ਜਿਹੜਾ ਨਹੀਂ ਵੀ ਜਾ ਸਕਦਾ, ਉਹ ਸਾਨੂੰ
ਔਰ ਜਿਹੜਾ ਪਰਿਵਾਰ ਕੋਈ ਆਪਣੀਆਂ ਅਸਥੀਆਂ ਲੈ ਕੇ ਹਰਿਦੁਆਰ ਨਹੀਂ ਜਾ ਸਕਦਾ, ਉਹ ਵੀ ਸਾਡੇ ਨਾਲ ਆਪਣਾ ਟਾਈ ਅਪ ਕਰ ਸਕਦਾ। ਅਸੀਂ ਉਹਨਾਂ ਦਾ ਵੀ ਜਿਹੜਾ ਵਾ ਉਹ ਅਸੀਂ ਆਪਣੇ ਨਾਲ ਇਹਦੇ ਨਾਲ ਰਲਾ ਕੇ ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਜਾਵਾਂਗੇ।
ਇਹ ਜਿਹੜੀ ਬਾਡੀ ਮਿਲਦੀ ਆ ਆਇਡੈਂਟੀਫਾਈਡ, ਇਹਨਾਂ ਦਾ ਸੰਸਕਾਰ ਵੀ ਸੰਸਥਾ ਵੱਲੋਂ ਹੀ ਕੀਤਾ ਜਾਂਦਾ?
ਹਾਂਜੀ, ਸੰਸਥਾ ਵੱਲੋਂ ਹੀ।
ਇਹਦਾ ਸੰਸਕਾਰ ਵੀ
ਕਰਾਉਂਦੇ ਹੈਗੇ ਨੇ, ਮਤਲਬ ਕਿ ਗਵਰਨਮੈਂਟ ਵਾਲੇ।